ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kudrat' creation ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ। ਦੋਸਤੋ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤੁਸੀਂ ਮੇਰੀਆਂ ਹਰ ਇੱਕ ਵੀਡੀਓ ਜਿਹੜੀਆਂ ਮੈਂ ਅਪਲੋਡ ਕਰਦੀ ਹਾਂ, ਤੁਸੀਂ ਦੇਖਦੇ ਵੀ ਆ ਤੇ ਬਹੁਤ ਵਧੀਆ ਕਮੈਂਟ ਵੀ ਤੁਸੀਂ ਕਰਦੇ ਆ, ਉਹਦੇ ਲਈ ਤੁਹਾਡਾ ਧੰਨਵਾਦ। ਤੇ ਇਹ ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਇੱਕ ਮੇਰੇ ਸਬਸਕ੍ਰਾਈਬਰ ਦਾ ਨਾ ਮੈਨੂੰ ਮਤਲਬ ਮੈਸੇਜ ਆਇਆ ਸੀਗਾ ਕਿ ਤੁਸੀਂ ਸਲਵਾਰ ਦੀ ਸਟਿਚਿੰਗ ਦੱਸੋ। ਸੋ ਉਹਨਾਂ ਦੀ ਡਿਮਾਂਡ ਤੇ ਅੱਜ ਆਪਾਂ ਸਲਵਾਰ ਦੀ ਸਟਿਚਿੰਗ ਕਰਾਂਗੇ। ਇਹ ਉਹੀ ਸਲਵਾਰ ਦੀ ਸਟਿਚਿੰਗ ਆ ਜਿਹੜੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਟਿੰਗ ਕੀਤੀ ਸੀ, ਫੁੱਲ ਮਤਲਬ ਆਲ ਓਵਰ ਸੂਟ ਦੀ ਜਿਹੜੀ ਆਪਾਂ ਕਟਿੰਗ ਕੀਤੀ ਸੀ, ਉਹਦੀ ਸ਼ਰਟ ਆਪਾਂ ਸਟਿਚ ਕਰਕੇ ਵੀਡੀਓ ਤੇ ਅਪਲੋਡ ਕਰਤੀ ਹੈ। ਇਹ ਹੁਣ ਸਲਵਾਰ ਦੀ ਆਪਾਂ ਸਟਿਚਿੰਗ ਕਰਾਂਗੇ। ਸਾਰੀ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖਣਾ। ਇਹ ਬਹੁਤ ਭਾਰੀ ਸਲਵਾਰ ਬਣੂਗੀ, ਧਿਆਨ ਨਾਲ ਦੇਖਣਾ ਕਿਵੇਂ ਆਪਾਂ ਵਲ ਕਿਵੇਂ ਪਾਏ ਆ ਜਾਂ ਚੋਣਾਂ ਕਹਿ ਲਓ ਕਿੱਦਾਂ ਪਾਈਆਂ, ਕਿਸ ਤਰ੍ਹਾਂ ਆਪਾਂ ਬੈਲਟ ਅਟੈਚ ਕੀਤੀ ਆ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ, ਸ਼ੇਅਰ ਤੇ ਲਾਈਕ ਕਰਨਾ ਵੀ ਨਾ ਭੁੱਲਿਓ। ਸੋ ਆਪਾਂ ਸਟਿਚਿੰਗ ਸ਼ੁਰੂ ਕਰਦੇ ਹਾਂ। ਪੂਰੀ ਵੀਡੀਓ ਤੁਸੀਂ ਧਿਆਨ ਨਾਲ ਦੇਖਣਾ। ਜੇ ਕੋਈ ਵੀ ਤੁਹਾਡੀ ਕੁਝ ਪੁੱਛਣਾ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਆ। ਆਹ ਦੇਖੋ, ਹੁਣ ਆਹ ਪੌਂਚੇ ਆ ਦੋ, ਆਹ ਪੌਂਚਿਆਂ ਦਾ ਕੱਪੜਾ, ਠੀਕ ਹੈ। ਇਹਨਾਂ ਵਿੱਚੋਂ ਆਪਾਂ ਇੱਕ ਆਪਦੇ ਕੋਲੇ ਰੱਖ ਲੈਣਾ, ਇੱਕ ਨੂੰ ਆਪਾਂ ਪਾਸੇ ਤੇ ਕਰ ਦੇਣਾ। ਆ ਦੇਖੋ, ਇੱਕ ਮੈਂ ਮਤਲਬ ਪਾਸੇ ਤੇ ਰੱਖਤਾ ਪੌਂਚਾ। ਤੇ ਜਿਹੜੇ ਆ ਮੇਰੇ ਕੋਲੇ ਆਹ ਪਏ ਨੇ, ਇਹ ਹੈਗੇ ਕੁੰਦੇ, ਇਹ ਵੀ ਦੋ ਹੁੰਦੇ ਆ। ਹੁਣ ਇੱਕ ਚੀਜ਼ ਨੂੰ ਤੁਸੀਂ ਧਿਆਨ 'ਚ ਰੱਖਣਾ, ਕਈ ਵਾਰੀ ਕੀ ਕਰਦੇ ਆ, ਜਿਹੜੇ ਤੁਸੀਂ ਸਟਿਚਿੰਗ ਜਦੋਂ ਕਰਦੇ ਹੋ ਨਾ, ਨਵੇਂ ਨਵੇਂ ਜਿਹੜੇ ਬਿਗਨਰ ਹੁੰਦੇ, ਕਈ ਤਾਂ ਦੋਨੇ ਕੁੰਦਿਆਂ ਨੂੰ ਹੀ ਜੋੜ ਦਿੰਦੇ ਆ, ਕਈ ਦੋਨੇ ਪੌਂਚਿਆਂ ਨੂੰ ਹੀ ਜੋੜ ਦਿੰਦੇ ਆ, ਪਰ ਇਦਾਂ ਨਹੀਂ ਕਰਨਾ। ਤੁਸੀਂ ਇੱਕ ਚੀਜ਼ ਨੂੰ ਯਾਦ ਰੱਖਣਾ ਕਿ ਪੌਂਚਾ ਆਪਣਾ ਵੱਡਾ ਹੁੰਦਾ, ਕਈਆਂ ਦਾ 6 ਇੰਚ ਹੁੰਦਾ ਪੌਂਚਾ, ਮੂਹਰੀ ਜਿਹਨੂੰ ਕਹਿੰਦੇ ਆ, ਕਈਆਂ ਦਾ 6.5 ਹੁੰਦਾ। ਸਾਈਡਾਂ ਤੇ ਦੋਨੇ ਕੁੰਦੇ ਆਉਣਗੇ ਤੇ ਵਿਚਾਲੇ ਪੌਂਚਾ ਆਊਗਾ, ਫਿਰ ਪੌਂਚੇ ਦੀ ਸਹੀ ਸਟਿਚਿੰਗ ਹੋਊਗੀ ਸਲਵਾਰ ਦੀ। ਕੀ ਕਰਨਾ ਆਪਾਂ ਹੁਣ, ਆਪਾਂ ਕੁੰਦੇ ਲੈ ਲਾਂਗੇ। ਆਹ ਦੇਖੋ, ਕੁੰਦਿਆਂ ਦਾ ਕਿਵੇਂ ਪਤਾ ਲੱਗੂ? ਆਹ ਚੀਜ਼ ਤੁਸੀਂ ਦੇਖ ਰਹੇ ਆ, ਇਹ 2.5 ਇੰਚ ਆ, ਠੀਕ ਹੈ। ਇਹ ਹੁਣ ਮੇਰੇ ਕੋਲ ਪੁੱਠਾ ਪਾਸਾ ਆ, ਵਿੱਚ ਦੋਨੇ ਸਿੱਧੇ ਪਾਸੇ ਆ ਸਲਵਾਰ ਦੇ। ਇੱਕ ਪਾਸੇ ਨੂੰ ਤੁਸੀਂ ਚੱਕੋਗੇ, ਜਿਹੜਾ ਪੌਂਚਾ ਆਪਾਂ ਰੱਖਿਆ ਸੀਗਾ, ਪੌਂਚੇ ਦਾ ਵੀ ਪੁੱਠਾ ਪਾਸਾ ਉੱਪਰ ਕਰ ਲੈਣਾ, ਕੁੰਦੇ ਦਾ ਵੀ ਪੁੱਠਾ ਪਾਸਾ ਉੱਪਰ ਕਰ ਲੈਣਾ। ਹੁਣ ਪੌਂਚੇ ਨੂੰ ਇੱਕ ਨੂੰ ਤੇ ਕੁੰਦੇ ਦੀ ਇੱਕ ਜਿਹੜਾ ਇੱਕ ਪਾਸਾ, ਇਹਨੂੰ ਆਪਾਂ ਸਿੱਧੀ ਆ ਜਿਹੜੀ ਸਟਿਚਿੰਗ ਕਰਾਂਗੇ। ਇਹ ਜਦੋਂ ਵੀ ਤੁਸੀਂ ਸਟਿਚਿੰਗ ਕਰਨੀ ਆ, ਨੀਚੇ ਵਾਲੇ ਪਾਸਿਓਂ ਕਰਨੀ, ਉੱਪਰ ਵਾਲੇ ਪਾਸਿਓਂ ਨਹੀਂ ਕਰਨੀ, ਠੀਕ ਹੈ। ਆ ਦੇਖੋ, ਹੁਣ ਦੋਨੇ ਪੁੱਠੇ ਪਾਸੇ, ਆ ਵੀ ਪੁੱਠਾ ਪਾਸਾ ਵਾ, ਇੱਧਰਲਾ ਵੀ ਪੁੱਠਾ ਪਾਸਾ, ਸਿੱਧੇ ਪਾਸੇ ਦੋਨੇ ਵਿੱਚ ਆ। ਆ ਦੇਖੋ, ਇਹਦੀ ਆਪਾਂ ਸਟਿਚਿੰਗ ਕਰ ਦਾਂਗੇ ਸਿੱਧੀ।
ਆ ਦੇਖੋ, ਹੁਣ ਆਪਾਂ ਇਹ ਜਿਹੜੀ ਸਿੱਧੀ ਸਿਲਾਈ ਆ ਇਹ ਲਾ ਲਈ ਹੈ, ਠੀਕ ਹੈ। ਹੁਣ ਇਹਨੂੰ ਤੁਸੀਂ ਕੀ ਕਰਨਾ, ਆ ਦੇਖੋ, ਆ ਇੱਕ ਪਾਸੇ ਹੁਣ ਕੁੰਦਾ, ਇੱਕ ਪਾਸੇ ਪਹੁੰਚਾ, ਤੇ ਇਧਰਲੇ ਪਾਸੇ ਫੇਰ ਆਪਾਂ ਕੁੰਦੇ ਨੂੰ ਅਟੈਚ ਕਰਾਂਗੇ ਪਹੁੰਚੇ ਦੇ। ਉਹ ਕਿਵੇਂ ਕਰਨਾ ਦੇਖੋ ਧਿਆਨ ਦੇ ਨਾਲ। ਆ ਦੇਖੋ, ਆ ਹੁਣ ਮੇਰੇ ਕੋਲ ਕੁੰਦੇ ਦਾ ਇੱਕ ਪਾਸਾ ਆ ਰਿਹਾ। ਆ ਦੇਖੋ, ਆ ਕੁੰਦਾ, ਇਹ ਵੀ ਪੁੱਠਾ ਪਾਸਾ ਉੱਪਰ ਆ, ਆ ਵੀ ਪੁੱਠਾ ਪਾਸਾ ਉੱਪਰ ਆ। ਇਹਨਾਂ ਦੋਨਾਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਫੜਾਂਗੇ ਤੇ ਸਿੱਧੀ ਸਿਲਾਈ ਲਾ ਦਾਂਗੇ। ਆ ਦੇਖੋ, ਆ ਹੁਣ ਸਿੱਧੀ ਸਿਲਾਈ ਆਪਾਂ ਲਾ ਦਾਂਗੇ। ਆ ਸਿਲਾਈ ਆਪਣੀ ਲੱਗ ਗਈ ਆ, ਠੀਕ ਹੈ। ਆ ਦੇਖੋ, ਆ ਪਹੁੰਚਾ ਵਾ, ਆ ਸਾਈਡ ਤੇ ਦੋ ਕੁੰਦੇ ਆ, ਠੀਕ ਹੈ। ਇਸੇ ਤਰੀਕੇ ਦੇ ਨਾਲ ਹੀ ਆਪਾਂ ਕੀ ਕਰਾਂਗੇ, ਦੂਜੇ ਪਾਸੇ ਵੀ ਇਸੇ ਤਰੀਕੇ ਦੇ ਨਾਲ ਆਪਾਂ ਸਿਲਾਈ ਲਾ ਦਾਂਗੇ। ਆ ਦੇਖੋ, ਹੁਣ ਆਪਾਂ ਦੋਨੇ ਪਾਸਿਆਂ ਦੇ ਜਿਹੜੇ ਦੋਨੇ ਪਹੁੰਚੇ ਆ, ਆਪਣੇ ਕੋਲ ਚਾਰ ਕੁੰਦੇ ਸੀ, ਚਾਰਾਂ ਕੁੰਦਿਆਂ ਦੇ ਵਿੱਚ ਦੋ ਪਹੁੰਚੇ ਸੀ ਆਪਣੇ ਕੋਲੇ। ਦੋਵਾਂ ਕੁੰਦਿਆਂ ਦੇ ਸੈਂਟਰ ਦੇ ਵਿੱਚ ਇੱਕ ਪਹੁੰਚਾ ਜੋੜਤਾ ਤੇ ਦੋਵਾਂ ਦੇ ਵਿੱਚ ਇੱਕ ਪਹੁੰਚਾ ਜੋੜਤਾ। ਹੁਣ ਕੀ ਕਰੋਗੇ ਤੁਸੀਂ, ਐਦਾਂ ਇੱਕ ਦੂਜੇ ਦੇ ਉੱਤੇ ਰੱਖੋਗੇ ਪਹੁੰਚੇ ਦੇ ਉੱਤੇ। ਆ ਹੁਣ ਸਟਿਚਿੰਗ ਹੋ ਗਈ ਦੋਨੇ ਪਾਸੇ ਆਪਣੇ ਕੋਲੇ। ਪਹੁੰਚੇ ਉੱਤੇ ਪਹੁੰਚਾ ਜੋੜ ਦੋਗੇ, ਕੁੰਦਿਆਂ ਉੱਤੇ ਕੁੰਦੇ ਰੱਖ ਦੋਗੇ। ਤੇ ਜਿਹੜੀ ਇੱਧਰਲੇ ਪਾਸੇ ਆ ਦੇਖੋ, ਜਦੋਂ ਆਹ ਕੱਪੜਾ ਤੁਸੀਂ ਇੱਧਰ ਨੂੰ ਕਰੋਗੇ, ਜਦੋਂ ਸੈਂਟਰ ਦੇ ਵਿੱਚ ਆ ਪਹੁੰਚੇ ਰੱਖਤੇ, ਆਹ ਸਾਈਡਾਂ ਤੇ ਆਪਣੇ ਕੁੰਦੇ ਆ ਗਏ। ਜੋ ਤੁਸੀਂ ਇਹਨੂੰ ਸਾਈਡ ਤੇ ਕਰੋਗੇ ਨਾ, ਆਹ ਆਪਣਾ ਆ ਗਿਆ ਆਸਣ, ਜਿਹਨੂੰ ਝੋਲੀ ਕਹਿੰਦੇ ਆ। ਹੁਣ ਦੋਨੇ ਜਿਹੜੀਆਂ ਦੇ ਪਾਸੇ ਆ, ਦੋਨੇ ਫੜ ਕੇ ਆਪਾਂ ਇਹਨਾਂ ਨੂੰ ਜੋੜ ਦਾਂਗੇ। ਇਹ ਤੇ ਸਿੱਧੀ ਸਿਲਾਈ ਲਾ ਦਿਓ।
ਤੇ ਇੱਧਰਲੇ ਪਾਸੇ ਵੀ ਜਿਹੜਾ ਦੂਜਾ ਪਾਸਾ ਝੋਲੀ ਦਾ, ਇੱਧਰ ਵੀ ਤੁਸੀਂ ਸਿਲਾਈ ਲਾ ਦਿਓ ਸਿੱਧੀ। ਦੂਜੇ ਪਾਸੇ ਵੀ ਦੋਨੇ ਜਿਹੜੇ ਮਤਲਬ ਚਾਰ ਪਾਸੇ ਨੇ, ਚਾਰੇ ਕੁੰਦੇ ਆ ਜਿਹੜੇ, ਇਹਨਾਂ ਨੂੰ ਜੋ ਅਟੈਚ ਕਰੋਗੇ ਇਹ ਝੋਲੀਆਂ ਬਣ ਜਾਣਗੀਆਂ, ਇੱਕ ਅਗਲਾ ਪਾਸਾ ਇੱਕ ਪਿਛਲਾ ਪਾਸਾ, ਜਿਹਨੂੰ ਆਪਾਂ ਆਸਣ ਵੀ ਕਹਿ ਦਿੰਦੇ ਹਾਂ, ਕਰੋਚ ਵੀ ਕਹਿ ਦਿੰਦੇ ਹਾਂ ਇੰਗਲਿਸ਼ 'ਚ। ਆ ਦੇਖੋ ਹੁਣ ਕੀ ਤੁਸੀਂ ਕਰਨਾ, ਹੁਣ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਖੋਲ ਲਓਗੇ। ਹੁਣ ਜਿਹੜਾ ਇੱਕ ਪਾਸਾ ਝੋਲੀ ਦਾ, ਆ ਦੇਖੋ ਆ ਹੁਣ ਝੋਲੀ ਦੀ ਸੀਣ ਆ, ਆਸਣ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ। ਆ ਦੇਖੋ ਆਸਣ ਦੀ ਸਿਲਾਈ ਆ, ਇਹਦੇ ਤੇ ਆਪਾਂ ਹੁਣ ਕੀ ਕਰਾਂਗੇ, ਆਸਣ ਦੀ ਸਿਲਾਈ ਤੇ ਤੁਸੀਂ ਚਾਰ ਕੁ ਮਤਲਬ ਕਿ ਜਿਹੜੀ ਤੁਹਾਡੀ ਫਿੰਗਰਸ ਨੇ, ਚਾਰ ਕੁ ਫਿੰਗਰਸ ਰੱਖੋਗੇ, ਇੱਥੋਂ ਕੱਪੜਾ ਚੱਕੋਗੇ, ਠੀਕ ਹੈ। ਇਹ ਤਕਰੀਬਨ 3 ਕੁ ਇੰਚ ਦਾ ਬਣਦਾ, 2.5-3 ਇੰਚ ਦਾ। ਇੱਥੋਂ ਕੱਪੜਾ ਚੱਕੋਗੇ ਤੇ ਇਹਨੂੰ ਜਿਹੜੀ ਆ ਸੈਂਟਰ ਵਾਲੀ ਸਿਲਾਈ ਆ ਇਹਦੇ ਉੱਤੇ ਰੱਖ ਦੋਗੇ, ਤੇ ਇੱਧਰੋਂ ਵੀ ਤੁਸੀਂ ਇੰਨਾ 3 ਕੁ ਇੰਚ ਆਹ ਕੱਪੜਾ ਰੱਖੋਗੇ, ਇੰਨਾ 3 ਕੁ ਇੰਚ ਰੱਖ ਲਓਗੇ, ਜਿੱਥੇ 3 ਦੀ ਜਾਂ 2.5 ਦੀ ਨਿਸ਼ਾਨੀ ਲਾਈ ਆ ਉੱਥੋਂ ਰੱਖ ਕੇ ਆ ਸਿਲਾਈ ਦੇ ਉੱਤੇ ਰੱਖ ਦੋਗੇ ਜਿਹੜੀ ਝੋਲੀ ਦੀ ਮਾਰੀ ਆ, ਤੇ ਇਹਦੇ ਉੱਤੇ ਆਪਾਂ ਕੀ ਆ ਇਹਨੂੰ ਫਿਕਸ ਕਰ ਦਾਂਗੇ ਸੀਨ ਲਾ ਕੇ। ਇਹ ਤੁਹਾਡੀ ਮਰਜ਼ੀ, ਤੁਹਾਡੇ ਕੋਲ ਕੱਪੜਾ ਵੱਧ ਆ ਤੁਸੀਂ ਵੱਧ ਰੱਖ ਲਓ, ਤੁਹਾਡੇ ਕੋਲ ਕੱਪੜਾ ਥੋੜਾ ਵਾ, ਇੰਨਾ ਹੈ ਨਹੀਂਗਾ ਬਰ ਸਲਵਾਰ ਦਾ, ਫਿਰ ਤੁਸੀਂ 2 ਇੰਚ ਤੇ ਵੀ ਲਾ ਦਿਓ ਬਹੁਤ। ਇਹ ਆਪਣੇ ਪਿਛਲੇ ਪਾਸੇ ਦੀ ਜਿਹੜੀ ਝੋਲੀ ਆ ਉਹਦੀ ਇਹ ਸਿਲਾਈ ਲੱਗ ਗਈ। ਹੁਣ ਆਪਾਂ ਕੀ ਕਰਾਂਗੇ, ਹੁਣ ਕਰਾਂਗੇ ਪਹਿਲਾਂ ਬੈਲਟ ਤਿਆਰ। ਬੈਲਟ ਤਿਆਰ ਆਪਾਂ ਕਿਸ ਤਰ੍ਹਾਂ ਕਰਾਂਗੇ, ਉਹ ਤਾਂ ਪਹਿਲਾਂ ਨਿਉਂਗ ਬਣਾਵਾਂਗੇ, ਫਿਰ ਆਪਾਂ ਉਹਦੀਆਂ ਸਲਵਾਰ ਨੂੰ ਫਿਰ ਆਪਾਂ ਕੀ ਕਰਾਂਗੇ, ਇੱਕ ਵਲ ਪਾਵਾਂਗੇ। ਆ ਦੇਖੋ ਮੈਂ ਬੈਲਟ ਦਾ ਕੱਪੜਾ ਲੈ ਲਿਆ, ਠੀਕ ਹੈ। ਬੈਲਟ ਦਾ ਕੱਪੜਾ ਆ ਹੁਣ ਪੁੱਠਾ ਪਾਸਾ, ਇੱਧਰ ਵੀ ਬੈਲਟ ਦਾ ਪੁੱਠਾ ਪਾਸਾ, ਜਿਹੜੇ ਸਿੱਧੇ ਪਾਸੇ ਦੋਨੇ ਅੰਦਰਲੇ ਪਾਸੇ ਨੇ, ਠੀਕ ਹੈ। ਇਹਨੂੰ ਮੈਂ ਕੀ ਕਰਨਾ, ਉੱਪਰੋਂ ਬਰਾਬਰ ਕਰੂੰਗੀ ਕੱਪੜੇ ਨੂੰ, ਉੱਪਰਲੀ ਸਾਈਡ ਤੋਂ ਬਰਾਬਰ ਕਰ ਲਿਆ। ਤੁਸੀਂ ਉੱਪਰੋਂ ਇੱਥੇ 2.5 ਇੰਚ ਤੇ ਨਿਸ਼ਾਨੀ ਲਾਓਗੇ, ਜਿੱਥੇ ਤੁਸੀਂ 2.5 ਇੰਚ ਦੀ ਨਿਸ਼ਾਨੀ ਲਾਈ ਉੱਥੋਂ ਤੁਸੀਂ ਇਸ ਤਰੀਕੇ ਦੇ ਨਾਲ ਫੋਲਡ ਕਰ ਦੋਗੇ, ਆਪਦੇ ਵੱਲ ਨੂੰ ਇਸ ਤਰੀਕੇ ਦੇ ਨਾਲ ਫੋਲਡ ਕਰ ਦੋਗੇ। ਆ ਦੇਖੋ ਇਸ ਤਰੀਕੇ ਦੇ ਨਾਲ ਆ ਫੋਲਡ ਕਰਕੇ ਇੱਥੇ ਬਿਲਕੁਲ ਸਿੱਧੀ ਤੁਸੀਂ ਇੱਕ ਸਿਲਾਈ ਲਾ ਦੇਣੀ ਹੈ। ਇਸੇ ਤਰੀਕੇ ਦੇ ਨਾਲ ਹੀ ਤੁਸੀਂ ਜਿਹੜਾ ਦੂਜਾ ਪਾਸਾ ਵਾ ਉਧਰ ਵੀ ਨਿਸ਼ਾਨੀ ਲਾ ਦੇਣੀ ਹੈ।
ਹੁਣ ਕੀ ਕਰੋਗੇ, ਇਹਨੂੰ ਖੋਲ ਲਓਗੇ, ਜਿਹੜੀ ਤੁਸੀਂ ਆਪਾਂ ਆਹ ਤਕੋਨੀ ਜਿਹੀ ਬਣਾਈ ਸੀਗੀ, ਇਹਨੂੰ ਬੈਲਟ ਨੂੰ ਐ ਖੋਲ ਲਓਗੇ। ਆਹ ਦੇਖੋ ਖੋਲ ਲਿਆ। ਆਹ ਦੇਖੋ ਇਸ ਤਰੀਕੇ ਨਾਲ ਨਾ ਬਟਰਫਲਾਈ ਜਿਹੀ ਬਣ ਜੂਗੀ ਇੱਥੇ। ਆਹ ਦੇਖੋ ਆਹ ਬਟਰਫਲਾਈ ਟਾਈਪ ਕੁਝ ਬਣ ਗਿਆ। ਇੱਥੋਂ ਤੁਸੀਂ ਕੀ ਕਰਨਾ, ਇੱਥੋਂ ਸਿੱਧੀ ਸਿਲਾਈ ਐ ਨੂੰ ਲਾਓਗੇ, ਫਿਰ ਇੱਧਰ ਨੂੰ ਲਾਓਗੇ ਤੇ ਫਿਰ ਇੱਧਰੋਂ ਸਿੱਧੀ ਲਾ ਦੋਗੇ। ਆਹ ਦੇਖੋ ਕਿਸ ਤਰੀਕੇ ਨਾਲ, ਧਿਆਨ ਨਾਲ ਦੇਖੋ। ਆ ਦੇਖੋ ਹੁਣ ਜਿਹੜੀ ਤੁਸੀਂ ਆ ਬਟਰਫਲਾਈ ਜਿਹੀ ਬਣਾਈ ਸੀ, ਇਹਨੂੰ ਚਿੜੀ ਵੀ ਆਪਾਂ ਕਹਿ ਦਿੰਦੇ ਆ, ਇਹ ਨਿਉਂ ਵਾਸਤੇ ਜਿਹਦੇ 'ਚ ਆਪਾਂ ਨਾਲਾ ਪਾਉਂਦੇ ਆ, ਉਹ ਚੀਜ਼ ਬਣ ਗਈ, ਠੀਕ ਹੈ। ਹੁਣ ਇਹਨੂੰ ਕੀ ਕਰੋ, ਤੁਸੀਂ ਇਹ ਤੋਂ ਫੋਲਡ ਕਰ ਲਓਗੇ। ਫੋਲਡ ਕਰਕੇ ਆਹ ਦੇਖੋ ਜਿਹੜਾ ਕੱਪੜਾ ਵਾ, ਇਹਨੂੰ ਥੱਲਿਓਂ ਅੱਧਾ ਇੰਚ ਨੂੰ ਹੋਰ ਅੰਦਰ ਨੂੰ ਫੋਲਡ ਕਰੋਗੇ, ਰੱਖੋਗੇ ਤੇ ਸਿੱਧੀ ਜਿਹੜੀ ਸਿਲਾਈ ਲਾ ਦੋਗੇ। ਆ ਦੇਖੋ ਆਪਾਂ ਸਾਰਾ ਜਿਹੜਾ ਨਿਉਂ ਗਾ ਜਾਂ ਨੇਫਾ ਕਹਿ ਲਓ, ਕੋਈ ਨੇਫਾ ਵੀ ਕਹਿ ਦਿੰਦੇ ਆ, ਉਹ ਸਾਰਾ ਜਿਹੜਾ ਆਪਾਂ ਨਿਉਂ ਗਾ ਉਹ ਬਣਾ ਲਿਆ। ਹੁਣ ਤੁਸੀਂ ਕੀ ਕਰਨਾ, ਆ ਬੈਲਟ ਆ ਜਿਹੜੀ, ਬੈਲਟ ਦੀ ਜਿੱਥੇ ਤੁਸੀਂ ਸਿਲਾਈ ਲਾ ਕੇ ਬੈਲਟ ਨੂੰ ਜੋੜਿਆ ਸੀ, ਦੋਨੇ ਸੀਨਾਂ ਬਰਾਬਰ ਕਰ ਦੇਣੀਆਂ, ਇੱਕ ਥਾਂ ਤੇ ਦੋਨੇ ਸੀਨਾਂ ਨੂੰ ਰੱਖ ਦੇਣਾ। ਆ ਦੇਖੋ ਮੈਂ ਇਕੱਠਾ ਕਰ ਲਿਆ, ਆਹ ਸੀਨ ਪਿਛਲੀ ਆ, ਆਹ ਫਰੰਟ ਵਾਲੀ ਆ। ਉਸ ਤੋਂ ਬਾਅਦ ਕਰਨਾ, ਇੱਧਰ ਨੂੰ ਕੱਪੜਾ ਬੈਲਟ ਦਾ ਇੱਧਰ ਨੂੰ ਸੈੱਟ ਕਰੋਗੇ, ਇੱਧਰ ਦਾ ਇੱਧਰ ਨੂੰ ਸੈੱਟ ਕਰ ਦੋਗੇ। ਆ ਜਿਹੜਾ ਨਿਉਂ ਆ ਇਹਨੂੰ ਨਹੀਂ ਛੇੜਨਾ, ਜਿਹੜੀ ਥੱਲੇ ਕੱਪੜਾ ਜਿਹੜਾ ਕਟਿੰਗ ਵਾਲਾ, ਇੱਥੇ ਹਲਕਾ ਜਿਹਾ ਇੱਕ ਟੱਕ ਲਾ ਦੋਗੇ ਤੁਸੀਂ, ਨਿਸ਼ਾਨੀ ਲਾ ਦੋਗੇ। ਇੱਧਰਲੇ ਪਾਸੇ ਵੀ ਇਦਾਂ ਹੀ ਕਰੋਗੇ ਤੁਸੀਂ।
ਠੀਕ ਹੈ। ਹੁਣ ਕੀ ਕਰੋਗੇ, ਜਿਹੜੇ ਤੁਸੀਂ ਪਿਛਲੇ ਪਾਸੇ ਤੇ ਝੋਲੀ ਤੇ ਦੋ ਚੋਣਾਂ ਪਾਈਆਂ ਸੀਗੀਆਂ, ਦੋ ਵਲ ਪਾਏ ਸੀਗੇ ਹਨਾ, ਇਹਨਾਂ ਨੂੰ ਇਦਾਂ ਰੱਖ ਲਓਗੇ। ਆਹ ਦੇਖੋ ਬੈਕ ਸਾਈਡ ਜਿਹੜਾ ਆਪਾਂ ਵਲ ਪਾਏ ਸੀ, ਜਿਹੜੀ ਬੈਲਟ ਦੀ ਬੈਕ ਸਾਈਡ ਆ, ਆਹ ਬੈਲਟ ਦੀ ਆਹ ਦੇਖੋ ਆਹ ਚਿੜੀ ਜਿਹੀ ਬਣਾਈ ਆ ਆਪਾਂ ਬਟਰਫਲਾਈ, ਇਹ ਨਹੀਂ ਜਿਹੜੀ ਦੂਜਾ ਪਾਸਾ ਵਾ ਇਹ ਵਾਲਾ, ਇਹਨੂੰ ਆਹ ਸਲਵਾਰ ਦਾ ਸਿੱਧਾ ਪਾਸਾ, ਆਹ ਬੈਲਟ ਆ, ਬੈਲਟ ਦਾ ਪੁੱਠਾ ਪਾਸਾ, ਠੀਕ ਹੈ, ਮਤਲਬ ਦੋਨੇ ਸਿੱਧੇ ਪਾਸੇ ਅੰਦਰ ਕਰ ਦੇਣੇ ਆ। ਆਹ ਸਿਲਾਈ ਜਿਹੜੀ ਸੈਂਟਰ ਵਾਲੀ ਬੈਲਟ ਦੀ ਸਿਲਾਈ ਨੂੰ ਜਿਹੜੀ ਸਲਵਾਰ ਦੀ ਸਿਲਾਈ ਝੋਲੀ ਦੀ ਉਹਦੇ ਨਾਲ ਮਿਲਾ ਦੇਣਾ। ਇੱਥੋਂ ਤੁਸੀਂ ਸਿੱਧੀ ਸਿਲਾਈ ਮਾਰ ਦੇਣੀ ਆ। ਇਹ ਸਿਲਾਈ ਤੁਸੀਂ ਉੱਥੋਂ ਤੀਕਰ ਮਾਰਨੀ ਜਿੱਥੇ ਆਪਾਂ ਕੱਟ ਲਾਇਆ ਸੀ। ਆਹ ਦੇਖੋ ਇਹਨੂੰ ਸਿਲਾਈ ਨੂੰ ਇੱਥੇ ਰੱਖਿਆ ਸੈਂਟਰ 'ਚ, ਇਹਨੂੰ ਬੈਲਟ ਨੂੰ ਇੱਧਰ ਨੂੰ ਕਰੋ, ਸਲਵਾਰ ਨੂੰ ਥੱਲਿਓਂ ਸੈੱਟ ਕਰੋ, ਠੀਕ ਹੈ। ਆਹ ਜਿਹੜੀ ਤੁਸੀਂ ਟੱਕ ਦੀ ਆ ਦੇਖੋ ਮੈਂ ਕੱਟ ਦੀ ਨਿਸ਼ਾਨੀ ਲਈ ਇੱਥੋਂ ਲਾਉਂਗੀ ਮੈਂ ਸਿਲਾਈ, ਇੱਥੋਂ ਜੋੜਨੀ ਸ਼ੁਰੂ ਕਰੂੰਗੀ। ਇਹ ਸਿੱਧੀ ਸਿਲਾਈ ਮੈਂ ਉੱਥੇ ਤੱਕ ਲੈ ਲਊ ਜਿੱਥੇ ਕਿ ਮੈਂ ਦੂਸਰਾ ਕੱਟ ਲਾਇਆ ਹੋਇਆ। ਆ ਦੇਖੋ ਮੈਂ ਉੱਥੇ ਤੱਕ ਲਾ ਲਈ ਆ ਨਿਸ਼ਾਨੀ। ਹੁਣ ਕੀ ਕਰਨਾ ਆਪਾਂ, ਇਹ ਬੈਕ ਸਾਈਡ ਤੋਂ ਆਪਣੀ ਬੈਲਟ ਅਟੈਚ ਆ ਗਈ। ਹੁਣ ਕਰਾਂਗੇ ਆਪਾਂ ਫਰੰਟ ਸਾਈਡ। ਹੁਣ ਫਰੰਟ ਸਾਈਡ ਮੇਨ ਆ, ਕਿਉਂਕਿ ਸਾਰੀ ਸਲਵਾਰ ਆ ਜਿਹੜੀ ਉਹ ਚੋਣਾਂ ਤੇ, ਕਿਉਂਕਿ ਇਹ ਤਾਂ ਬਹੁਤ ਜ਼ਿਆਦਾ ਭਾਰੀ ਸਲਵਾਰ ਆਪਾਂ ਉਦੋਂ ਆਪਾਂ ਕਟਿੰਗ ਕੀਤੀ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਸਾਰਾ ਕੱਪੜਾ ਮੈਂ ਵੇਸਟ, ਸਾਰਾ ਜਿੰਨਾ ਫਾਲਤੂ ਸਾਰਾ ਸਲਵਾਰ 'ਚ ਪਾਤਾ ਸੀ। ਇਹ ਬਹੁਤ ਭਾਰੀ ਸਲਵਾਰ ਬਣਨੀ ਹੈ। ਇਹਨੂੰ ਸਿੱਧਾ ਕਰ ਲਓ। ਆਹ ਦੇਖੋ ਇੱਥੋਂ ਇਸ ਤਰੀਕੇ ਨਾਲ, ਮਤਲਬ ਨੀਚੇ ਵਾਲਾ ਪਾਸਾ ਝੋਲੀ ਦਾ ਆਹ ਬਿਲਕੁਲ ਸਿੱਧਾ ਕੱਪੜਾ, ਮਤਲਬ ਇਹ ਉੱਪਰ ਵਾਲਾ ਪਾਸਾ। ਹੁਣ ਕੀ ਕਰੋਗੇ ਤੁਸੀਂ, ਇਹਨੂੰ ਸੈੱਟ ਕਰਕੇ ਰੱਖੋਗੇ। ਸੈੱਟ ਕਰਕੇ ਹੁਣ ਤੁਸੀਂ ਬੈਲਟ ਨੂੰ ਫੜੋਗੇ। ਆਹ ਦੇਖੋ ਆਹ ਬੈਲਟ ਆ, ਇਹ ਬੈਲਟ ਦੀ ਸੈਂਟਰ ਦੀ ਸਿਲਾਈ ਤੇ ਸਲਵਾਰ ਦੀ ਝੋਲੀ ਦੀ ਸੈਂਟਰ ਦੀ ਸਿਲਾਈ, ਇਹਨਾਂ ਦੋਨਾਂ ਨੂੰ ਇਕੱਠੇ ਕਰੋਗੇ ਤੁਸੀਂ। ਇਕੱਠੇ ਕਰਕੇ ਇਹ ਹੁਣ ਸਲਵਾਰ ਦਾ ਸਿੱਧਾ ਪਾਸਾ ਉੱਪਰ ਤੇ ਬੈਲਟ ਦਾ ਪੁੱਠਾ ਪਾਸਾ ਉੱਪਰ ਹੈ, ਠੀਕ ਹੈ। ਇੱਥੇ ਤੁਸੀਂ ਇਹਨੂੰ ਪਹਿਲਾਂ ਕੀ ਹੈ ਜੋੜ ਦੋਗੇ। ਆਹ ਦੇਖੋ ਆਪਾਂ ਇਹ ਦੋਨਾਂ ਸਿਲਾਈਆਂ ਨੂੰ ਆਪਸ ਵਿੱਚ ਜੋੜ ਦਾਂਗੇ।
ਜੋੜਤਾ। ਹੁਣ ਤੁਸੀਂ ਕੀ ਕਰਨਾ ਆ, ਦੇਖੋ ਤੁਸੀਂ ਸਿਲਾਈ ਤਾਂ ਜੋੜਤੀ ਹੈ ਨਾ, ਇੱਥੋਂ ਤੁਸੀਂ ਜਿਹੜੀ ਸਿਲਾਈ ਜੋੜੀ ਆ, ਸਿਲਾਈ ਦੇ ਉੱਤੇ ਇੰਚ ਟੇਪ ਰੱਖੋਗੇ, ਇੱਥੋਂ ਤੁਸੀਂ 1.5 ਇੰਚ ਦੇ ਨਿਸ਼ਾਨ ਲਾ ਦੋਗੇ। ਆ 1.5 ਇੰਚ ਤੇ ਮੈਂ ਨਿਸ਼ਾਨ ਲਾਤਾ। ਜਿਹੜੀ ਝੋਲੀ ਵਾਲੀ ਸੀਨ ਆ, ਉਹ ਸਿਲਾਈ ਤੋਂ ਲੈ ਕੇ ਮੈਂ ਬਾਹਰ ਨੂੰ ਆਪਦੇ ਵਾਲੇ ਪਾਸੇ ਨੂੰ 1.5 ਇੰਚ ਤੇ ਨਿਸ਼ਾਨੀ ਲਾਤੀ। ਤੇ ਜਿਹੜਾ ਸਲਵਾਰ ਦਾ ਕੱਪੜਾ ਵਾ, ਸਲਵਾਰ ਦੇ ਕੱਪੜੇ ਨੂੰ ਮੈਂ ਚੱਕ ਕੇ ਇਹਦੀਆਂ ਜਿਹੜੀਆਂ ਉਹ ਚੋਣਾਂ ਪਾਉਂਗੀ। ਦੇਖੋ ਧਿਆਨ ਨਾਲ। ਆ ਦੇਖੋ, ਹੁਣ ਮੈਂ ਇੱਥੋਂ ਕੱਪੜਾ ਲਿਆ, ਇਹ ਮੈਂ ਘੱਟ ਤੋਂ ਘੱਟ ਲਵਾਂਗੀ ਕੱਪੜਾ, ਜਿਹੜੀ ਨਿਸ਼ਾਨੀ ਲਾਈ ਸੀ ਉਹਦੇ ਤੋਂ ਮੈਂ ਲਵਾਂਗੀ ਘੱਟ ਤੋਂ ਘੱਟ, ਕਿਉਂਕਿ ਮੇਰੇ ਕੋਲ ਬਾਹਰ ਬਹੁਤ ਜ਼ਿਆਦਾ ਸਲਵਾਰ ਦਾ 4 ਇੰਚ, 4 ਇੰਚ ਤੋਂ ਮੈਂ ਚੱਕੂੰਗੀ। ਪਰ ਤੁਹਾਡੇ ਕੋਲ ਜੇ ਘੱਟ ਆ, ਤੁਸੀਂ ਫਿਰ 2.5 ਇੰਚ ਤੋਂ ਕੱਪੜਾ ਚੱਕੋ, ਇਦੋਂ ਵੱਧ ਨਾ ਚੱਕਿਓ। ਆ ਦੇਖੋ, ਇੱਥੋਂ ਚੱਕਿਆ ਕੱਪੜਾ, ਆ ਨਿਸ਼ਾਨਾਂ ਦੇ ਉੱਤੇ ਰੱਖਤਾ, ਜਿਹੜਾ ਆਪਾਂ ਉਦੋਂ ਲਾਇਆ ਸੀ ਨਿਸ਼ਾਨ 1.5 ਇੰਚ ਦਾ। ਫਿਰ ਇਸੇ ਤਰੀਕੇ ਨਾਲ 4 ਇੰਚ ਮੈਂ ਫਿਰ ਅੱਗਿਓਂ ਕੱਪੜਾ ਚੱਕਿਆ, ਫਿਰ ਇਹਦੇ ਉੱਤੇ ਰੱਖਤਾ, ਠੀਕ ਹੈ। ਫਿਰ ਇਸੇ ਤਰੀਕੇ ਨਾਲ ਹੀ ਮੈਂ 4-4 ਇੰਚ ਚੱਕੀ ਜਾਊਂਗੀ ਕੱਪੜਾ, ਉਹਦੇ ਉੱਪਰ ਰੱਖ ਰੱਖ ਕੇ ਆਪਾਂ ਜਿਹੜੇ ਵਾਲ ਆ ਉਹ ਪਾ ਲਾਂਗੇ। ਪਰ ਤੁਸੀਂ ਹਜੇ ਦੋ ਵਾਲ ਪਾਓ, ਉੱਤੇ ਬੈਲਟ ਸੈੱਟ ਕਰੋ, ਫਿਰ ਦੋ ਵਾਲ ਪਾਓ, ਤੁਸੀਂ ਇਕੱਠੇ ਨਾ ਪਾਇਓ, ਤੁਹਾਡੇ ਤੋਂ ਫਿਰ ਸਾਂਭੇ ਨਹੀਂ ਜਾਣਗੇ, ਵਾਲ ਨਿਕਲ ਜਾਂਦੇ ਹੁੰਦੇ ਆ ਜੇ ਤੁਸੀਂ ਬਿਗਨਰ ਹੋ ਤਾਂ। ਆ ਦੇਖੋ, ਮੈਂ ਪਾ ਲਏ, ਚਾਰ ਵਾਲ ਪਾ ਲਏ। ਜੇ ਤੁਸੀਂ ਦੋ ਪਾਏ, ਦੋ ਬਹੁਤ ਆ। ਉਹਦੇ ਉੱਤੇ ਜਿਹੜੀ ਬੈਲਟ ਆ, ਆਹ ਬੈਲਟ ਆ ਮੇਰੇ ਕੋਲ, ਬੈਲਟ ਨੂੰ ਇਹਦੇ ਉੱਤੇ ਅਟੈਚ ਕਰੋ ਤੇ ਸਿੱਧੀ ਸਿਲਾਈ ਲਾ ਦਿਓ। ਹੁਣ ਫਿਰ ਮੈਂ ਕੀ ਕੀਤਾ, ਬੈਲਟ ਨੂੰ ਪਾਸੇ ਕਰਤਾ, ਇਹ ਤੋਂ ਘੋੜਾ ਚੱਕ ਲੈਣਾ ਮਸ਼ੀਨ ਦਾ। ਫਿਰ ਤੋਂ 4 ਇੰਚ ਤੋਂ ਤੁਸੀਂ ਕੱਪੜਾ ਚੱਕੋਗੇ, ਇਦਾਂ ਸੈੱਟ ਕਰ ਦੋਗੇ। ਥੱਲੇ ਵਾਲੇ ਵਾਲ ਦਾ ਧਿਆਨ ਰੱਖਣਾ, ਤੁਸੀਂ ਥੱਲੇ ਵਾਲੇ ਵਾਲ ਥੱਲੇ ਨਿਕਲ ਨਾ ਜਾਣ, ਕਿਉਂਕਿ ਬਹੁਤ ਹੀ ਕਾਮਨ ਪ੍ਰੋਬਲਮ ਆ ਵੀ ਨੀਚੇ ਵਾਲੇ ਵਾਲ ਨਿਕਲ ਜਾਂਦੇ ਹੁੰਦੇ ਆ। ਬਰਾਬਰ ਰੱਖੀ ਚਲੋ ਸਾਰੇ, ਇਦਾਂ ਇੱਕ ਦੂਜੇ ਦੇ ਉੱਤੇ ਉੱਤੇ ਵਾਲ ਰੱਖੀ ਜਾਣਾ ਤੇ ਇਦਾਂ ਹੀ ਤੁਸੀਂ ਸਾਰੀ ਬੈਲਟ ਜਿਹੜੀ ਨਾਲ ਅਟੈਚ ਕਰ ਲੈਣੀ ਆ। ਹੁਣ ਦੇਖੋ ਵਾਲ ਪਾ ਲਏ ਆ, ਬੈਲਟ ਦਾ ਕੱਪੜਾ ਉੱਪਰ ਨੂੰ ਕੀਤਾ, ਇੱਥੇ ਜਿਹੜੀ ਉਹ ਮੈਂ ਸਟਿਚਿੰਗ ਕਰ ਦਿੰਦੀ। ਹੁਣ ਫਿਰ ਦੇਖੋ, ਆ ਮੈਂ ਘੋੜਾ ਚੱਕਿਆ ਮਸ਼ੀਨ ਦਾ, ਬੈਲਟ ਨੂੰ ਪਾਸੇ ਕਰਤਾ। ਹੁਣ ਆ ਪੌਂਚਾ ਆ ਗਿਆ ਮੇਰੇ ਕੋਲੇ, ਇਹ ਪੌਂਚੇ ਦੇ ਨਿਸ਼ਾਨੀ ਆ ਵੀ ਸਿਲਾਈ ਆ, ਆ ਵੀ ਪੌਂਚੇ ਦੀ ਸਿਲਾਈ ਹੈ। ਇਹਨੂੰ ਇੱਥੇ ਜੋੜੋ, ਆ ਆ ਗਿਆ ਸੈਂਟਰ, ਇਹ ਤੋਂ ਸੈਂਟਰ ਤੋਂ ਇੱਕ ਚੋਣ ਚੱਕ ਲਓ ਤੁਸੀਂ। ਇਹ ਜਿਹੜੀ ਸਲਵਾਰ ਦੀ ਜਿਹੜੀ ਫਰੰਟ ਵਾਲੀ ਹੁੰਦੀ ਨਾ, ਪ੍ਰੈਸ ਮਾਰ ਕੇ ਬਿਠਾਇਆ ਕੱਪੜਾ, ਇਹ ਚੀਜ਼ ਹੀ ਆਉਂਦੀ ਆ। ਜੇ ਤੁਸੀਂ ਇਹਨੂੰ ਸੈਂਟਰ 'ਚ ਨਹੀਂ ਇਦਾਂ ਲਿਆਉਂਦੇ, ਫਿਰ ਤੁਹਾਡੀ ਜਿਹੜੇ ਵਾਲ ਆ ਉਹ ਸਹੀ ਨਹੀਂ ਬਹਿਣਗੇ, ਪੌਂਚਾ ਘੁੰਮ ਜੂਗਾ, ਠੀਕ ਹੈ। ਇਹਨੂੰ ਇਹਦੇ ਉੱਤੇ ਰੱਖੋ, ਇਹ ਤੋਂ ਫਿਰ ਚੱਕ ਲਓ ਕੱਪੜਾ 4 ਇੰਚ ਦੇ ਵਿੱਥ ਤੇ, ਤੁਹਾਡੇ ਕੋਲ ਜਿੰਨਾ ਕੱਪੜਾ ਉਸ ਹਿਸਾਬ ਤੇ ਇਹਦੇ ਉੱਤੇ ਰੱਖਿਆ। ਫਿਰ ਇਸੇ ਤਰ੍ਹਾਂ ਹੀ ਬੈਲਟ ਨੂੰ ਜਿਹੜੀ ਇਹਦੇ ਉੱਤੇ ਸਿਲਾਈ ਮਾਰ ਕੇ ਅਟੈਚ ਕਰ ਦਿਓ।
ਹੁਣ ਇੱਥੇ ਤੁਸੀਂ ਧਿਆਨ ਰੱਖਣਾ, ਦੇਖੋ ਹੁਣ ਬੈਲਟ ਦਾ ਕੱਪੜਾ ਸਿਰਫ ਮੇਰੇ ਕੋਲ ਇੰਨਾ ਰਹਿ ਗਿਆ, ਆਹ ਕੱਪੜਾ ਥੱਲੇ ਕੁੰਦਿਆਂ ਵਾਲਾ, ਇਹਨੂੰ ਹੁਣ ਆਪਣੇ ਵੇਖਣ ਦੀ ਲੱਗਦਾ ਵੀ ਦੋ ਕੁ ਵਾਲ ਹੀ ਪੈਣਗੇ ਬਸ। ਆਹ ਘੋੜੇ ਨੂੰ ਚੱਕਿਆ, ਬੈਲਟ ਦਾ ਕੱਪੜਾ ਪਾਸੇ ਕਰਤਾ, ਇੱਥੋਂ ਕੱਪੜਾ ਚੱਕੋ, ਇਹਨੂੰ ਇੱਥੇ ਰੱਖ ਕੇ ਜਿਹੜਾ ਇਹ ਆ ਚੋਣ, ਇਹ ਤੁਸੀਂ ਇੱਕ ਤੇ ਹੀ ਅਟੈਚ ਕਰ ਦਿਓ ਇਹਨੂੰ, ਕਿਉਂਕਿ ਜਿਹੜੀ ਲਾਸਟ ਹੈ ਚੋਣ ਆ ਫਿਰ ਉਹਦੇ 'ਚ ਗੜਬੜ ਨਹੀਂ ਹੋਊਗੀ ਕੋਈ। ਆ ਕਰਤੀ। ਹੁਣ ਕੀ ਆ, ਲਾਸਟ ਕੱਪੜਾ ਰਹਿ ਗਿਆ ਤੁਹਾਡੇ ਕੋਲ, ਇਹਦੀ ਇੱਕ ਚੋਣ ਮਸਾਂ ਪੈਣੀ ਆ, ਠੀਕ ਹੈ। ਆ ਬੈਲਟ ਨੂੰ ਇਦਾਂ ਫੜੋ ਉੱਪਰੋਂ, ਆ ਦੇਖੋ ਇਸ ਤਰੀਕੇ ਦੇ ਨਾਲ ਇਹਨੂੰ ਸੈੱਟ ਕਰੋ, ਜਿੰਨਾ ਕੱਪੜਾ ਇਦਾਂ ਹੱਥ ਦੇ ਨਾਲ ਸੈੱਟ ਕਰ ਲਓ। ਆ ਤੁਸੀਂ ਦੇਖੀ ਜਾਂਦੇ, ਆ ਦੇਖੋ ਕਰ ਲਿਆ ਆਪਾਂ। ਇਹਨੂੰ ਇਦਾਂ ਰੱਖੋ ਤੇ ਸਿੱਧੀ ਸਿਲਾਈ ਜਿਹੜੀ ਆ ਲਗਾ ਲਓ। ਦੇਖੋ ਵਾਲ ਆਪਣੇ ਸਾਰੇ ਪੈ ਗਏ, ਆ ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਸਾਰੇ ਵਾਲ 1 2 3 4 5 6 7 8 9 10 11 12 13 14, ਇਹ 14 ਵਾਲ ਪੈ ਗਏ ਸਾਰੇ ਆਪਣੇ। ਧਿਆਨ ਦੇ ਨਾਲ ਦੇਖੋ, ਵਾਲ ਆਪਣੇ ਸਾਰੇ ਪੈ ਚੁੱਕੇ ਆ ਸਲਵਾਰ ਦੇ। ਹੁਣ ਇਸੇ ਤਰੀਕੇ ਨਾਲ ਹੀ ਆਪਾਂ ਦੂਜਾ ਪਾਸਾ ਜਿਹੜਾ ਉਹ ਵੀ ਵਾਲ ਇਦਾਂ ਹੀ ਸੈੱਟ ਕਰ ਲੈਣੇ ਆ। ਹਾਂਜੀ ਦੋਸਤੋ, ਆਹ ਦੇਖੋ ਆਪਣੇ ਦੋਨੇ ਪਾਸਿਆਂ ਦੇ ਜਿਹੜੇ ਵਾਲ ਆ ਉਹ ਪੈ ਚੁੱਕੇ ਆ। ਇਹ ਤੁਹਾਨੂੰ ਤਾਂ ਕਰਕੇ ਥੋੜ੍ਹਾ ਜਿਹਾ ਭੁਲੇਖਾ ਜਿਹਾ ਪੈਂਦਾ ਕਿਉਂਕਿ ਇਹ ਬਹੁਤ ਜ਼ਿਆਦਾ ਡਾਰਕ ਸੂਟ ਆ। ਡਾਰਕ ਸੂਟ ਤੇ ਨਾ ਕੋਈ ਵੀ ਸਿਲਾਈ ਦੇਖਣੀ ਜਾਂ ਵਾਲ ਦੇਖਣੇ ਥੋੜ੍ਹੇ ਔਖੇ ਹੋ ਜਾਂਦੇ। ਬਾਕੀ ਮੈਨੂੰ ਪਤਾ ਤੁਹਾਨੂੰ ਸਮਝ ਲੱਗ ਗਿਆ ਹੋਣਾ, ਤੁਸੀਂ ਜਿਸ ਤਰ੍ਹਾਂ ਮੈਂ ਪਾਏ ਇਸ ਤਰ੍ਹਾਂ ਹੀ ਪਾ ਲਓ। ਇਹ ਆਪਣਾ ਹੁਣ ਉੱਪਰ ਵਾਲਾ ਕੰਮ ਸਾਰਾ ਕੰਪਲੀਟ ਹੋ ਚੁੱਕਿਆ। ਹੁਣ ਆਪਣਾ ਰਹਿ ਗਿਆ ਪੌਂਚਿਆਂ ਦਾ ਕੰਮ। ਪੌਂਚੇ ਕਿਸ ਤਰ੍ਹਾਂ ਅਟੈਚ ਕਰਨੇ ਆ, ਧਿਆਨ ਨਾਲ ਦੇਖੋ। ਆ ਦੇਖੋ ਹੁਣ ਆਪਾਂ ਪੌਂਚਿਆਂ ਦਾ ਕੰਮ ਕਰਨਾ। ਪੌਂਚਿਆਂ ਵਾਸਤੇ ਮੈਂ ਕੀ ਕੀਤਾ ਨਾ, ਆ 1.5 ਇੰਚ ਦਾ ਪੌਂਚਾ ਲੈ ਲਿਆ ਬੁਕਰਮ, ਤੇ ਆਹ ਜਿਹੜੀ ਪੱਟੀ ਲਈ ਆ ਇਹ ਮੈਂ ਲੈ ਲਈ ਆ 3.25 ਇੰਚ। ਇਹ ਉਹੀ ਪੱਟੀ ਆ ਜਿਹੜੇ ਮੋਢੇ ਦੀਆਂ ਕਾਟਾਂ ਸੀ ਜਾਂ ਕਹਿ ਦੋ ਵੀ ਜਿਹੜਾ ਫਾਲਤੂ ਬਚਿਆ ਸੀ ਉਹਨਾਂ ਚੋਂ ਸਾਰੀ ਲਈ ਆ, ਕਿਉਂਕਿ ਸਾਰਾ ਕੱਪੜਾ ਤਾਂ ਆਪਾਂ ਮਤਲਬ ਸਲਵਾਰ ਦੇ ਵਿੱਚ ਪਾਤਾ ਸੀ ਕਿਉਂਕਿ ਭਾਰੀ ਬਣ ਜੇ, ਠੀਕ ਹੈ। ਸੋ ਇਹਨੂੰ ਆਪਾਂ ਕੀ ਕਰਾਂਗੇ, ਆਹ ਦੇਖੋ ਆਹ ਪੱਟੀ ਆ ਮੇਰੇ ਕੋਲੇ, ਇਹਨੂੰ ਇੱਕ ਪਾਸੇ ਆਹ ਦੇਖੋ ਇਧਰੋਂ ਕੀ ਕਰਨਾ ਤੁਸੀਂ, ਅੱਧਾ ਕੁ ਇੰਚ ਕੱਪੜਾ ਇੱਧਰ ਨੂੰ ਛੱਡਣਾ, ਜਿਹੜਾ ਆਹ ਬਚਿਆ ਕੱਪੜਾ ਇਹਨੂੰ ਇਹਦੇ ਉੱਤੇ ਫੋਲਡ ਕਰ ਦੇਣਾ ਤੇ ਜਿਹੜੀ ਤੁਸੀਂ ਵੱਡੇ ਬਖੇ ਦੀ ਸੀਨ ਲਾ ਲੈਣੀ। ਵੱਡੇ ਬਖੇ ਦੀ ਲਾਇਓ ਕਿਉਂਕਿ ਜੇ ਤੁਸੀਂ ਬਿਗਨਰ ਹੋ ਤਾਂ ਪਹਿਲਾਂ ਵੱਡੇ ਬਖੇ ਦੀ ਲਾਓਗੇ, ਇਨ ਕੇਸ ਕਈ ਵਾਰੀ ਉਧੇੜਨਾ ਪੈ ਜਾਂਦਾ। ਆਹ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਸਿਲਾਈ ਲਾ ਦਾਂਗੇ।
ਆ ਦੇਖੋ, ਸਿਲਾਈ ਲਾ ਲਈ ਆਪਾਂ। ਹੁਣ ਕੀ ਕਰਾਂਗੇ ਆਪਾਂ? ਆ ਦੇਖੋ, ਆ ਪਹੁੰਚਾ ਸਲਵਾਰ ਦਾ, ਇਹ ਨੀਚੇ ਵਾਲਾ ਪਾਸਾ ਸਲਵਾਰ ਦਾ, ਉੱਪਰ ਤਾਂ ਆਪਾਂ ਬੈਲਟ ਪਾ ਲਈ ਆ। ਆ ਦੇਖੋ, ਆ ਦੋ ਕੁੰਦੇ ਆ, ਆਹ ਤੇ ਆਹ, ਇਹ ਦੋ ਕੁੰਦੇ ਆ ਤੇ ਵਿੱਚ ਪਹੁੰਚਾ ਵਾ। ਇਹਨੂੰ ਤੁਸੀਂ ਕੀ ਕਰਨਾ, ਦੇਖੋ ਧਿਆਨ ਦੇ ਨਾਲ, ਆਹ ਜਿਹੜਾ ਇੱਕ ਸਾਈਡ ਆ ਕੁੰਦੇ ਦੀ, ਇਹਦੇ ਉੱਤੇ ਤੁਸੀਂ ਆਹ ਇਦਾਂ ਇਹਨੂੰ ਥੋੜਾ ਅੱਧਾ ਕੁ ਇੰਚ, ਇੱਕ ਇੱਕ ਇੰਚ ਬਾਹਰ ਕੱਢ ਲਿਓ ਬੁਕਰਮ ਨੂੰ। ਇਦਾਂ ਉੱਤੇ ਰੱਖੋਗੇ ਤੇ ਬੁਕਰਮ ਦੇ ਥੱਲੇ ਬਿਲਕੁਲ ਨਾਲ ਨਾਲ ਸਿਲਾਈ ਮਾਰਨੀ ਆ। ਆ ਦੇਖੋ, ਆ ਲਾ ਲਿਆ ਆਪਾਂ, ਸਿਲਾਈ ਲਾ ਲਈ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇਹਨੂੰ ਇਸ ਤਰੀਕੇ ਦੇ ਨਾਲ ਇਹਨੂੰ ਅੰਦਰ ਨੂੰ ਫੋਲਡ ਕਰ ਦਾਂਗੇ। ਫੋਲਡ ਕਰਕੇ, ਠੀਕ ਹੈ, ਹੁਣ ਇੱਥੇ ਆਪਾਂ ਬਰੀਕ ਜਿਹੜੀ ਇੱਕ ਸਿਲਾਈ ਲਾ ਦਾਂਗੇ। ਹੁਣ ਆਹ ਹੇਠਲੇ ਪਾਸੇ ਆਪਾਂ ਸਿਲਾਈ ਲਾ ਲਈ। ਹੁਣ ਕੀ ਕਰਾਂਗੇ, ਕੱਪੜੇ ਨੂੰ ਸਿੱਧਾ ਕਰ ਲੈਣਾ ਆਪਾਂ। ਸਿੱਧਾ ਕਰਕੇ ਨਾ ਆਹ ਜਿਹੜਾ ਪਾਸਾ ਨਾ, ਇਸ ਆਹ ਵਾਲਾ ਪਾਸਾ ਜਿਹੜਾ, ਇੱਧਰਲੇ ਪਾਸੇ ਆਪਾਂ ਬੁਕਰਮ ਦੇ ਉੱਤੇ ਉੱਤੇ ਸਿੱਧੀ ਸਿਲਾਈ ਲਾ ਦਾਂਗੇ। ਆਹ ਦੇਖੋ, ਇਦਾਂ ਦਾ ਆਪਾਂ ਕੱਪੜੇ ਨੂੰ ਸੈੱਟ ਕਰੀ ਜਾਵਾਂਗੇ ਤੇ ਸਿੱਧੀ ਸਿਲਾਈ ਲਾਈ ਜਾਵਾਂਗੇ। ਹੁਣ ਕੱਪੜੇ ਨੂੰ ਕੱਢ ਲਾਂਗੇ। ਹੁਣ ਜਿਹੜਾ ਆਹ ਬਚਿਆ ਹੋਇਆ ਵਾ ਬੁਕਰਮ ਨੂੰ, ਇਹਨੂੰ ਆਪਾਂ ਇਸੇ ਸ਼ੇਪ ਦੇ ਵਿੱਚ ਆਪਾਂ ਇਹਦੀ ਕਟਿੰਗ ਕਰ ਦਾਂਗੇ। ਹੁਣ ਕੀ ਕਰਨਾ, ਤੁਹਾਡੀ ਮਰਜ਼ੀ ਹੈ, ਜੇ ਤੁਹਾਨੂੰ ਕੋਈ ਡਿਜ਼ਾਈਨ ਆਉਂਦਾ ਤਾਂ ਬਣਾ ਲਓ, ਨਹੀਂ ਤਾਂ ਆਪਾਂ ਕੀ ਕਰਨਾ, ਸਿੱਧੀਆਂ ਲੈਣਾ, ਇੱਕ ਵਾਰੀ ਮਾਰ ਕੇ ਵਿੱਚ ਸਕਰੋਲ ਭਰ ਦਾਂਗੇ। ਇਹ ਦੇਖੋ ਹੁਣ ਪੌਂਚੇ ਕਿਵੇਂ ਭਰਨੇ ਆ। ਦੇਖੋ ਆਹ ਜਿਹੜੀ ਸਿਲਾਈ ਆ ਪੌਂਚੇ ਦੀ, ਆਹ ਨੀਚੇ ਵਾਲਾ ਪਾਸਾ ਵਾ, ਆਹ ਉੱਪਰਲਾ, ਆਹ ਜਿਹੜਾ ਪੈਰ ਆ ਤੁਸੀਂ ਇਹ ਇੱਧਰਲੇ ਪਾਸੇ ਰੱਖੋਗੇ ਸਿਲਾਈ ਦੇ ਉੱਪਰ ਤੇ ਇਹਦੇ ਸੈਂਟਰ ਦੇ ਵਿੱਚ ਤੁਸੀਂ ਸਿੱਧੀ ਇੱਕ ਸੀਨ ਮਾਰ ਦੋਗੇ। ਹੁਣ ਕੀ ਕਰਾਂਗੇ, ਇਹਨੂੰ ਘੁਮਾ ਦਾਂਗੇ। ਇਹਦੀ ਆਪਾਂ ਹੁਣ ਫਿਲਿੰਗ ਕਰਾਂਗੇ ਲਾਈਨ ਦੀ, ਇਹਦੀ ਸਕਰੋਲ ਬਣਾਵਾਂਗੇ ਇਦਾਂ। ਤੇ ਸਾਰੇ ਪੌਂਚ ਨੂੰ ਆਪਾਂ ਇਦਾਂ ਹੀ ਸਿਲਾਈਆਂ ਮਾਰ ਮਾਰ ਕੇ ਤੇ ਇਦਾਂ ਹੀ ਸਕਰੋਲ ਬਣਾ ਕੇ ਇਦਾਂ ਹੀ ਸਾਰੇ ਨੂੰ ਫਿਲ ਕਰ ਲਾਂਗੇ ਦੋਨੇ ਸਾਈਡ ਦਿਆਂ ਨੂੰ। ਹਾਂਜੀ ਦੋਸਤੋ, ਹੁਣ ਆਪਾਂ ਦੋਨੇ ਪੌਂਚ ਆ ਜਿਹੜੇ ਬਣਾ ਚੁੱਕੇ ਆ। ਹੁਣ ਕੀ ਕਰਨਾ ਵਾ, ਹੁਣ ਆਪਾਂ ਇਹਨੂੰ ਸਲਵਾਰ ਦੀ ਸੀਨ ਲਾਉਣੀ। ਕੀ ਕਰਨਾ, ਤੁਸੀਂ ਇੱਧਰਲਾ ਪਾਸਾ ਫੜਨਾ ਤੇ ਇੱਧਰਲਾ ਪਾਸਾ ਫੜਨਾ, ਨੀਚੇ ਵਾਲੇ ਪਾਸੇ ਇਹਨਾਂ ਦੋਨਾਂ ਨੂੰ ਆਪਸ 'ਚ ਜੋੜ ਦੇਣਾ। ਜੋੜ ਕੇ ਆ ਪੌਂਚ ਨੂੰ ਇਦਾਂ ਕਰ ਲੈਣਾ, ਆ ਬੰਦ ਸਾਈਡ ਆ, ਖੁੱਲੀ ਸਾਈਡ ਆ ਮੇਰੇ ਵਾਲੇ ਪਾਸੇ। ਤੇ ਇਹਨੂੰ ਕੀ ਕਰਨਾ ਆਪਾਂ, ਤੁਸੀਂ ਦੇਖ ਲੈਣਾ ਕਿ ਪੌਂਚਾ ਕਿੰਨਾ। ਆਮ ਕਰਕੇ ਪੌਂਚਾ ਕੁੜੀਆਂ ਤਾਂ 6 6.5 ਰੱਖਦੀਆਂ, ਪਰ ਲੇਡੀਜ਼ ਦਾ 7 7.5 ਹੁੰਦਾ। ਇਹਨੂੰ 7 ਇੰਚ ਤੇ ਆਪਾਂ ਜਿਹੜੀ ਬਿਲਕੁਲ ਟੇਢੀ ਸੀਨ ਲਾਵਾਂਗੇ। ਆਹ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਇੱਥੋਂ ਆ 7 ਤੇ ਨਿਸ਼ਾਨੀ ਲਾਈ, ਇਹ ਜਿਹੜੀ ਸਿਲਾਈ ਤੁਸੀਂ ਲਾਉਣੀ ਟੇਢੀ ਲਾਉਣੀ ਆ। ਆਹ ਦੇਖੋ ਇਸ ਤਰੀਕੇ ਦੇ ਨਾਲ, ਠੀਕ ਹੈ। ਇਹਨੂੰ 2-3 ਵਾਰੀ ਸਿਲਾਈ ਲਾ ਕੇ ਤੇ ਆਪਾਂ ਸਾਰੀ ਨੂੰ ਮਤਲਬ ਸਾਰੀ ਜਿਹੜਾ ਆ ਚੀਜ਼ ਇਹਨੂੰ ਲੌਕ ਕਰ ਦਾਂਗੇ। ਆਹ ਦੇਖੋ ਹੁਣ ਜਿਹੜੀ ਆਹ ਚੀਜ਼ ਆ ਇੱਥੇ ਆਪਾਂ ਸਿੱਧੀ ਐ, ਮਤਲਬ 1-1 ਇੰਚ ਦੇ ਹਿਸਾਬ ਤੇ ਤੁਸੀਂ ਸਿੱਧੀ ਸਿਲਾਈ ਲਾ ਦਿਓ। ਹਾਂਜੀ ਦੋਸਤੋ, ਦੇਖੋ ਆਪਣੀ ਸਲਵਾਰ ਬਿਲਕੁਲ ਬਣ ਕੇ ਰੈਡੀ ਹੋ ਚੁੱਕੀ ਆ, ਠੀਕ ਹੈ। ਇਹ ਬਹੁਤ ਜ਼ਿਆਦੀ ਹੈਵੀ ਸਲਵਾਰ ਬਣ ਗਈ ਹੈ, ਠੀਕ ਹੈ। ਇਹ ਸਾਰਾ ਕੱਪੜਾ ਜਿਹੜਾ ਆਪਾਂ ਸੀ ਮਤਲਬ ਕਮੀਜ਼ ਦੇ ਵਿੱਚੋਂ ਜਿੰਨਾ ਕੱਪੜਾ ਬਚਿਆ ਸੀ ਸਾਰਾ ਆਪਾਂ ਸਲਵਾਰ 'ਚ ਪਾਤਾ। ਇਹਦੇ ਵਲ ਬਹੁਤ ਜ਼ਿਆਦਾ ਹੀ ਪੈਣਗੇ। ਇਹ ਕਸਟਮਰ ਦੀ ਡਿਮਾਂਡ ਸੀ ਕਿ ਫੁੱਲ ਹੈਵੀ ਸਲਵਾਰ ਇਹਨਾਂ ਨੂੰ ਚਾਹੀਦੀ ਸੀ, ਠੀਕ ਹੈ। ਪੌਂਚੇ ਸਿੰਪਲ ਰਖਾਏ ਸੀ। ਸੋ ਦੋਸਤੋ, ਤੁਸੀਂ ਵੀ ਜਿਸ ਤਰੀਕੇ ਦੇ ਨਾਲ ਮੈਂ ਸਟਿਚਿੰਗ ਕੀਤੀ ਉਸ ਤਰੀਕੇ ਦੇ ਨਾਲ ਸਟਿਚਿੰਗ ਕਰੋ।
ਤੇ ਦੂਜੀ ਗੱਲ, ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਲਾਈਵ ਸਿੱਖਣਾ ਚਾਹੁੰਦੇ ਹੋ ਸਟਿਚਿੰਗ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਫਿਰ ਆਪਾਂ ਤੁਹਾਨੂੰ ਦੱਸ ਦਾਂਗੇ ਕਦੋਂ ਆਪਾਂ ਲਾਈਵ ਕਰਨਾ। ਲਾਈਵ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਵੀ ਲਾਈਵ ਸਿੱਖਣੀ ਆ ਸਿਲਾਈ, ਤਾਂ ਤੁਸੀਂ ਆਪਦਾ ਜਿਹੜਾ ਸਮਾਨ ਆ ਲੈ ਕੇ ਬੈਠੋ ਨਾਲ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸੋ ਜੇ ਤੁਸੀਂ ਲਾਈਵ ਸਿੱਖਣਾ ਚਾਹੁੰਦੇ ਹੋ ਤਾਂ। ਸੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਵੀਡੀਓ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਸ਼ੇਅਰ ਤੇ ਕਮੈਂਟ 'ਚ ਜ਼ਰੂਰ ਦੱਸਿਓ ਮੈਨੂੰ ਕਿ ਤੁਹਾਨੂੰ ਹੋਰ ਕਿਹੜਾ ਡਿਜ਼ਾਈਨ ਚਾਹੀਦਾ, ਹੋਰ ਤੁਸੀਂ ਕੀ ਸਿੱਖਣਾ ਚਾਹੁੰਦੇ ਹੋ, ਤੇ ਜੇ ਤੁਸੀਂ ਆਪ ਇਦਾਂ ਸਟਿਚਿੰਗ ਕੀਤੀ ਸਲਵਾਰ ਦੀ ਤਾਂ ਵੀ ਮੈਨੂੰ ਜ਼ਰੂਰ ਦੱਸਿਓ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਕੁਦਰਤ ਕ੍ਰੀਏਸ਼ਨ ਦੇਖਣ ਵਾਸਤੇ। Thank you so much.